ਹੇ ਪ੍ਰਮਾਤਮਾ, ਸਾਡੇ ਭਰਾ ਦੀ ਉਮਰ ਲੰਮੀ ਕਰੀ, ਦਿਨ ਦੁੱਗਣੀ, ਰਾਤ ਚੌਗਣੀ, ਤਰੱਕੀ ਬਖਸ਼ੀ, ਹੈਪੀ ਬਰਥਡੇ ਕਰੋ ਬਾਈ।
ਹੇ ਪ੍ਰਮਾਤਮਾ, ਸਾਡੇ ਭਰਾ ਦੀ ਉਮਰ ਲੰਮੀ ਕਰੀ, ਦਿਨ ਦੁੱਗਣੀ, ਰਾਤ ਚੌਗਣੀ, ਤਰੱਕੀ ਬਖਸ਼ੀ। Happy birthday to you, happy birthday to you, happy birthday to you.
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜਿਹੜੀ ਵੀਡੀਓ ਦਰਸ਼ਕੋ ਇਸ ਟਾਈਮ ਤੁਸੀਂ ਦੇਖ ਰਹੇ ਹੋ, ਇਹ ਬਹੁਤ ਜ਼ਿਆਦਾ ਖਾਸ ਆ ਗਈ, ਕਿਉਂਕਿ ਅੱਜ ਜਿਹੜਾ ਜਨਮ ਦਿਨ ਇਸ ਗਰਾਊਂਡ ਦੇ ਵਿੱਚ ਮਨਾਇਆ ਜਾਣਾਗਾ, ਫੌਜੀ ਫਿਜ਼ੀਕਲ ਅਕੈਡਮੀ ਪਿੰਡ ਬੰਗੀ ਦੀਪਾ ਦੇ ਗਰਾਊਂਡ 'ਚ ਜਿਹੜਾ ਮਨਾਇਆ ਜਾਣਾਗਾ, ਉਹ ਆਪ ਵੀ ਨੌਜਵਾਨ ਖੇਡਾਂ ਨਾਲ ਜੁੜਿਆ ਹੋਇਆ ਹੈਗਾ ਤੇ ਉਹ ਕਿਹੜਾ ਮਤਲਬ ਸਮਾਜ ਸੇਵੀ ਹੈਗਾ ਗਾ, ਜਿਹੜਾ ਇੱਥੇ ਯੋਗਦਾਨ ਪਾ ਰਿਹਾ ਹੈਗਾ, ਉਹਦੇ ਬਾਰੇ ਆਪਾਂ ਇੱਥੇ ਜਿਹੜੇ ਕੋਚ ਨੇ ਗਗਨ, ਉਹਨਾਂ ਤੋਂ ਪਤਾ ਕਰਾਂਗੇ। ਹਾਂਜੀ ਗਗਨ ਜੀ, ਦੱਸੋ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ। ਅੱਜ ਜਨਮ ਦਿਨਾਂ ਦੀ ਲੜੀ ਦੇ ਅਨੁਸਾਰ ਅੱਜ ਜਿਹੜਾ ਜਨਮ ਦਿਨ ਆਪਾਂ ਮਨਾ ਰਹੇ ਹਾਂ, ਇਹ ਸਾਡਾ ਭਰਾ ਗੁਰਸ਼ਰਨ ਸਿੰਘ ਰੇਡਰ, ਜੋ ਰੁਘੂ ਬੰਗੀ ਪਿੰਡ ਤੋਂ ਨੇ, ਵੈਲ ਸੈਟਲਡ ਕੰਟਰੀ ਕੈਨੇਡਾ ਵਿੱਚ ਰਹਿਣ ਵਸਰੇ ਉਹਨਾਂ ਨੇ, ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਨੇ ਸਾਨੂੰ ਬੱਚਿਆਂ ਦੀ ਡਾਈਟ ਤੌਰ ਤੇ ਫਰੂਟ ਤੇ ਇੱਕ ਜਿਹੜੇ ਬੱਚੇ ਪਿਛਲੇ ਟਾਈਮ ਰਿਜ਼ਲਟ ਆ ਚੁੱਕਿਆ ਹੈ, ਉਹਦੇ ਵਿੱਚੋਂ ਪੋਜੀਸ਼ਨਾਂ ਤੇ ਆਏ ਨੇ, ਫਸਟ, ਸੈਕੰਡ, ਥਰਡ ਤੇ ਪਚੱਤਰ ਪਰਸੈਂਟ ਤੋਂ ਉੱਪਰ ਨੰਬਰ ਆਏ ਨੇ, ਉਹਨਾਂ ਲਈ ਜਿਹੜੀਆਂ ਪਾਣੀ ਦੀ ਬੋਤਲ ਹੈ ਉਹ ਪ੍ਰੋਵਾਈਡ ਕਰਵਾਈਆਂ।
ਹਾਂਜੀ ਹੂੰ ਹੂੰ
ਧੰਨਵਾਦ ਕਰਦੇ ਹਾਂ ਅਸੀਂ ਭਰਾ ਰੇਡਰ ਦਾ ਤੇ ਉਹਦੇ ਪੂਰੇ ਪਰਿਵਾਰ ਦਾ, ਜਿਨ੍ਹਾਂ ਨੇ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਸਾਡੇ ਬੱਚਿਆਂ ਲਈ ਆਪਣੇ ਜਨਮ ਦਿਨ ਤੇ ਜਿਹੜੀ ਮੰਨ ਕੇ ਗੱਲ ਡਾਈਟ ਪ੍ਰੋਵਾਈਡ ਕਰਵਾਈ ਹੈ ਤੇ ਇਹ ਪਾਣੀ ਦੀਆਂ ਬੋਤਲਾਂ ਪ੍ਰੋਵਾਈਡ ਕਰਵਾਈਆਂ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਉਹਨਾਂ ਦੇ ਕੰਮਕਾਰ ਨੂੰ ਤਰੱਕੀ ਬਖਸ਼ੇ, ਸਿਹਤ ਵਧੀਆ ਰਹੇ ਉਹਨਾਂ ਦੀ, ਤੇ ਧੰਨਵਾਦ ਕਰਦੇ ਹਾਂ ਭਰਾ ਗੁਰਸ਼ਰਨ ਰੇਡਰ ਦਾ।
ਸਤਿ ਸ਼੍ਰੀ ਅਕਾਲ ਜੀ। ਸਾਰੀ ਟੀਮ ਜਿਹੜੀ ਹੈਗੀ ਆ, ਸਾਡਾ ਗਗਨ ਕੋਚ ਬਾਈ, ਬਾਬਾ ਜਸਪਾਲ ਜੀ ਅਤੇ ਨਿੰਮਾ ਫੌਜੀ ਜੀ ਵੱਲੋਂ ਅੱਜ ਇੱਕ ਲੜੀ ਅਨੁਸਾਰ, ਜਿਵੇਂ ਪਹਿਲਾਂ ਵੀ ਜਨਮ ਦਿਨ ਮਨਾਏ ਜਾਂਦੇ ਆ, ਅੱਜ ਸਾਡੇ ਵੀਰ ਰੁਘੂ ਬੰਗੀ ਤੋਂ ਜਿਹੜੇ ਹੈਗੇ ਨੇ ਗੁਰਸ਼ਰਨ ਸਿੰਘ ਜੀ ਰੇਡਰ, ਉਹਨਾਂ ਦਾ ਜਨਮ ਦਿਨ ਹੈ ਤੇ ਉਹਨਾਂ ਨੇ ਬੱਚਿਆਂ ਨੂੰ ਡਾਈਟ ਦੇ ਰੂਪ ਵਿੱਚ ਤੇ ਆਪਣਾ ਕੇਲਿਆਂ ਦਾ ਤੇ ਮਤਲਬ ਇੱਕ ਬੋਤਲਾਂ ਦੇਣੀਆਂ ਪਾਣੀ ਵਾਲੀਆਂ ਜੀ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅ, ਦਰਸ਼ਕੋ, ਤੁਸੀਂ ਦੇਖ ਰਹੇ ਹੋ ਕਿ ਸਿਸਟਮ ਇਹ ਲਿਆਂਦੀਆਂ ਜਿਹੜੀਆਂ ਬੋਤਲਾਂ ਨੇ ਜਾਂ ਜਿਹੜੀ ਡਾਈਟ ਆ, ਇਹ ਗੁਰਸ਼ਰਨ ਵੱਲੋਂ ਹੀ ਇੱਥੇ ਪ੍ਰੋਵਾਈਡ ਕਰਵਾਈ ਗਈ ਆ। ਤੇ ਇਹ ਕੈਨੇਡਾ ਬਹੁਤ ਲੋਕ ਸ਼ੌਂਕ ਤੌਰ ਤੇ ਜਾਂਦੇ ਆ, ਪਰ ਇਹ ਮਿਡਲ ਕਲਾਸ ਆਪਾਂ ਲਾਈਏ, ਇਹ ਮਜਬੂਰੀ ਦੇ ਤੌਰ ਤੇ ਗਿਆ ਹੋਇਆਗਾ, ਪਰ ਇਹ ਖੇਡਾਂ ਨਾਲ ਜੁੜਿਆ ਹੋਇਆਗਾ। ਆਪ ਖੁਦ ਖੇਡਦਾ ਰਿਹਾ ਹੈਗਾ, ਟੂਰਨਾਮੈਂਟ ਪਿੰਡ ਦੇ ਵਿੱਚ ਹੁੰਦੇ ਸੀ ਜਾਂ ਕ੍ਰਿਕਟ ਦੇ ਹੁੰਦੇ ਸੀ, ਤੇ ਫਿਰ ਤਲਵੰਡੀ ਸਾਬੋ ਗੁਰੂ ਕਾਸ਼ੀ ਜਿਹੜੀ ਯੂਨੀਵਰਸਿਟੀ ਆ, ਉੱਥੇ ਕੋਚ ਦੇ ਤੌਰ ਤੇ ਵੀ ਹੋਰ ਬੱਚਿਆਂ ਨੂੰ ਸਿਖਲਾਈ ਦਿੰਦਾ ਰਿਹਾ। ਗੁਰਸ਼ਰਨ ਭੁੱਲਰ ਜੀ ਦਾ ਅੱਜ ਜਨਮ ਦਿਨ ਹੈਗਾ ਤੇ ਅਸੀਂ ਇਹਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਖੇਡਾਂ ਨਾਲ ਜੁੜੇ ਹੋਣ ਕਰਕੇ ਹੀ ਇਹ ਜਿਹੜੇ ਨੌਜਵਾਨ ਆ, ਉਹ ਅੱਗੇ ਹੁਣ ਛੋਟੇ ਬੱਚਿਆਂ ਦੀ ਵੀ ਮਦਦ ਕਰ ਰਹੇ ਆ। ਤੇ ਇਹ ਸਪੈਸ਼ਲ ਉਹਨੇ ਦਸ ਦਿਨ ਪਹਿਲਾਂ ਤਕਰੀਬਨ ਪੈਸੇ ਪਾਤੇ ਸੀਗੇ ਵੀ ਉੱਥੇ ਬੱਚਿਆਂ ਦੇ ਨਾਲ ਮੇਰਾ ਜਨਮ ਦਿਨ ਮਨਾਇਆ ਜਾਵੇ। ਇਹ ਚੀਜ਼ਾਂ ਤੁਹਾਨੂੰ ਸਾਹਮਣੇ ਦਿਖ ਰਹੀਆਂ, ਉਹਦੇ ਵੱਲੋਂ ਦਿੱਤੀਆਂ ਹੋਈਆਂ। ਇਸ ਲਈ ਅਸੀਂ ਸਾਰੀ ਫੌਜੀ ਫਿਜ਼ੀਕਲ ਅਕੈਡਮੀ ਵੱਲੋਂ ਗੁਰਚਰਨ ਭੁੱਲਰ ਦਾ ਧੰਨਵਾਦ ਕਰਦੇ ਹਾਂ ਤੇ ਉਹਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।
ਮੈਨੂੰ ਬੁਲਾ ਰਹੇ, ਬਾਹਰ ਮੈਂ ਬੁਲਾ ਰਿਹਾ।